ਹੁਣ ਮੈਂ ਦੁਬਈ ਆਈ ਨਾ, ਕੁੜੀਆਂ ਪਤਾ ਕੀ ਮੈਸੇਜ ਕਰਦੀਆਂ ਪਈਆਂ? ਕੱਲ੍ਹ ਰਾਤ ਦੀ ਲੱਗੀ ਹੋਈ ਹੈ ਕਿ ਮੈਂ ਤੁਹਾਨੂੰ ਮਿਲਣਾ ਜ਼ਰੂਰੀ ਹੈਗਾ, ਤਾਂ ਮੈਨੂੰ ਟਾਈਮ ਦੱਸੋ। ਸੋ ਮੈਂ ਕਿਹਾ ਅੱਜ ਜਿਹੜਾ ਸਾਡਾ ਪੂਰਾ ਦਿਨ ਬੁੱਕ ਹੈਗਾ, ਆਪਾਂ ਬੁਰਜ ਖਲੀਫਾ ਹੁਣ ਦੇਖ ਕੇ ਆਏ ਹਾਂ, ਹੁਣ ਆਪਾਂ ਲੰਚ ਕਰਨ ਜਾਣਾ ਹੈਗਾ। ਉਸ ਤੋਂ ਬਾਅਦ ਰਾਤ ਦੇ 9 ਵਜੇ ਤੱਕ ਅਸੀਂ ਪੂਰਾ ਸਿਟੀ ਟੂਰ ਪੂਰਾ ਘੁੰਮਣਾ ਹੈਗਾ। ਸੋ that is why ਅੱਜ ਟਾਈਮ ਨਹੀਂ ਲੱਗਣਾ। ਬਟ ਕਹਿੰਦੀ, ਦੀਦੀ ਮੈਂ ਤੁਹਾਨੂੰ ਮਿਲਣਾ ਜ਼ਰੂਰ ਹੈਗਾ, ਪਿਛਲੇ 3 ਸਾਲਾਂ ਤੋਂ ਮੈਨੂੰ ਵਾਚ ਕਰਦੀ ਪਈ ਹੈ ਤੇ ਬਿਜ਼ਨਸ ਜੁਆਇਨ ਆਲਰੇਡੀ ਰਜਿਸਟ੍ਰੇਸ਼ਨ ਕਰ ਲਈ ਆ। ਸੋ ਉਸ ਤੋਂ ਬਾਅਦ ਕਹਿੰਦੀ ਮੈਂ ਤੁਹਾਨੂੰ ਮਿਲਣਾ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਭਈ ਤੁਸੀਂ ਜਦੋਂ ਮੈਨੂੰ ਮਿਲਣਾ ਹੈਗਾ, ਮੈਨੂੰ ਮਾੜਾ ਜਿਹਾ ਟਾਈਮ ਦੱਸਿਓ, ਮੈਂ ਆਪਣੇ ਸਕੇਜੂਲ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸੂਗੀ ਕਿ ਕਦੋਂ ਮਿਲ ਸਕਦੀ ਹਾਂ। ਹੁਣ ਮੈਂ ਕੱਲ੍ਹ ਦਾ ਟਾਈਮ ਰੱਖਿਆ ਹੈਗਾ ਆ ਤੇ ਇਹਨਾਂ ਨੇ ਮੈਨੂੰ ਮਿਲਣ ਆਉਣਾ ਹੈ ਤੇ ਛੇ ਹੋਰ ਕੁੜੀਆਂ ਨੇ ਮੈਨੂੰ ਮਿਲਣ ਆਉਣਾ। ਤੇ ਤੁਸੀਂ ਜੇ ਦੁਬਈ ਦੇ ਵਿੱਚ ਰਹਿੰਦੇ ਹੈਗੇ, ਮੈਨੂੰ ਮਿਲਣਾ ਚਾਹੁੰਦੇ ਹੈਗੇ, ਕੱਲ੍ਹ ਦਾ ਦਿਨ ਮੈਂ ਇੱਕ ਹੋਰ ਹੈਗੀ ਆ ਐਕਸਟਰਾ ਰੱਖਿਆ ਹੋਇਆ ਹੈ ਆਪਣੀ ਟੀਮ ਦੇ ਲਈ। ਤੁਸੀਂ ਮੈਨੂੰ ਮਿਲਣਾ ਚਾਹੁੰਦੇ ਤੇ ਮੈਸੇਜ ਮੈਨੂੰ ਅੱਜ ਕਰਨਾ ਹੈਗਾ ਆ। WhatsApp ਮੇਰਾ ਚੱਲਦਾ ਪਿਆ, ਮੈਸੇਜ ਜਾਂਦੇ ਪਏ ਹੈਗੇ, ਕਾਲ ਹੀ ਨਹੀਂ ਬਸ ਹੁੰਦੀ ਹੈਗੀ, ਮੈਸੇਜ ਤਾਂ ਜਾਂਦੇ ਪਏ ਆ। So make sure message as soon as possible, ਤਾਂ ਕਿ ਆਪਾਂ ਕੱਲ੍ਹ ਨੂੰ ਟਾਈਮ ਮੈਂ ਤੁਹਾਨੂੰ ਦੱਸ ਸਕਾਂ ਕਿ ਤੁਸੀਂ ਮੈਨੂੰ ਕਦੋਂ ਤੇ ਕਿੱਥੇ ਮਿਲਣਾ ਹੈਗਾ।